ਤੇਂਦੂਏ ਦਾ ਖੌਫ ਅਜੇ ਵੀ ਬਰਕਰਾਰ ਹੈ। ਤੇਂਦੂਏ ਤੋਂ ਅਜੇ ਵੀ ਲੋਕ ਪਰੇਸ਼ਾਨ ਨੇ। ਤੇਂਦੂਆ ਅੱਜ ਵੀ ਪਟਿਆਲੇ ਦੇ ਇਹਨਾਂ ਪਿੰਡਾਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਔਰ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਡੱਕੇ ਹੋਏ ਨੇ। ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀਂ ਬਾਰਨ, ਬਾਰਨ ਤੋਂ ਬਾਅਦ ਲੰਗ, ਲੰਗ ਤੋਂ ਬਾਅਦ ਪਟਿਆਲੇ ਦੇ ਕੁਝ ਦੀਪ ਨਗਰ, ਆਨੰਦ ਨਗਰ ਔਰ ਇਹਨਾਂ ਤੋਂ ਹੁੰਦਾ ਹੋਇਆ ਰੋੜੇਵਾਲ ਪਹੁੰਚ ਗਿਆ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਹੈ ਉਹ ਆਪ ਸਭ ਨੂੰ ਪਹਿਲਾਂ ਬਹੁਤ ਦਿਖਾਈਆਂ ਨੇ, ਲੇਕਿਨ ਅੱਜ ਵੀ ਤੇਂਦੂਆ ਜਿਹੜਾ ਹੈ ਉਹ ਪਟਿਆਲੇ ਦੇ ਇਸ ਪਿੰਡ ਦੇ ਵਿੱਚ ਜਿਹੜਾ ਹੈ, ਜਿਸ ਨੇ ਕਿ ਅੱਧੀ ਦਰਜਨ ਦੇ ਕਰੀਬ ਜਿਹੜੇ ਕੁੱਤੇ ਨੇ ਉਹ ਰਾਤੋਂ ਰਾਤ ਖਾ ਲਏ ਔਰ ਪਿੰਡ ਵਾਸੀਆਂ ਨੂੰ ਬਕਾਇਦਾ ਤੌਰ ਤੇ ਘਰਾਂ ਦੇ ਅੰਦਰ ਡੱਕੇ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ। ਕੋਈ ਕੰਮਕਾਰ ਤੇ ਨਹੀਂ ਜਾਂਦਾ, ਕੋਈ ਕਿਤੇ ਨਹੀਂ ਜਾਂਦਾ। ਔਰ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਡਰ ਹੈ, ਇੰਨਾ ਜ਼ਿਆਦਾ ਭੈ ਹੈ ਕਿ ਮਤਲਬ ਤੇਂਦੂਏ ਦਾ ਨਾਮ ਸੁਣਦੇ ਸਾਰ ਹਰ ਇੱਕ ਦੇ ਮੂੰਹ ਜਿਹੜੇ ਹੈ ਉਹ ਅੱਡੇ ਦੇ ਅੱਡੇ ਰਹਿ ਜਾਂਦੇ ਨੇ। ਸੋ ਮੈਂ ਦੱਸਣਾ ਚਾਹੁੰਦਾ ਕਿ ਤੇਂਦੂਏ ਦਾ ਪ੍ਰਭਾਵ ਅਜੇ ਵੀ ਹੈਗਾ। ਅਜੇ ਵੀ ਕਿਤੇ ਨਾ ਕਿਤੇ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਪਰ ਪਟਿਆਲੇ ਜ਼ਿਲ੍ਹੇ 'ਚ ਪੈਂਦਾ ਡਕਾਲਾ ਜਿਹੜਾ ਹੈ, ਉੱਥੇ ਤੇਂਦੂਆ ਦੇਖਿਆ ਗਿਆ ਹੈ। ਤੇਂਦੂਏ ਨੇ ਰਾਤੋਂ ਰਾਤ ਜਿਹੜੇ ਨੇ ਉਹ ਅੱਧੀ ਦਰਜਨ ਦੇ ਕਰੀਬ ਜਿਹੜੇ ਕੁੱਤੇ ਨੇ ਉਹ ਮਾਰ ਮੁਕਾਏ ਨੇ। ਸਵੇਰੇ ਜਦੋਂ ਲੋਕ ਉੱਠਦੇ ਨੇ ਤਾਂ ਤਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਤੇਂਦੂਏ ਦਾ ਇਹ ਸ਼ਿਕਾਰ ਹੋ ਚੁੱਕੇ ਨੇ। ਪਿੰਡ ਦੇ ਪਤਵੰਤੇ ਦੋਸਤਾਂ ਨੇ ਵੀ ਇਸ ਗੱਲ ਦਾ ਅ, ਜ਼ਿਕਰ ਕੀਤਾ ਹੈ ਔਰ ਉਹਨਾਂ ਨੇ ਇਹ ਗੱਲ ਨੂੰ ਦੁਹਰਾਇਆ ਹੈ ਕਿ ਕਿਤੇ ਨਾ ਕਿਤੇ ਤੇਂਦੂਏ ਦਾ ਖੌਫ ਅਜੇ ਵੀ ਜਾਰੀ ਹੈ। ਅਖਬਾਰਾਂ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰਾਂ ਬਹੁਤ ਸਾਰੀਆਂ ਨਸ਼ਰ ਹੋ ਰਹੀਆਂ ਨੇ। ਸੋ ਕਿਤੇ ਨਾ ਕਿਤੇ ਜੰਗਲੀ ਜੀਵ ਵਿਭਾਗ ਦੀ ਜੇ ਆਪਾਂ ਗੱਲ ਕਰੀਏ ਤੇ ਜੀਵ ਵਿਭਾਗ ਵੱਲੋਂ ਪੂਰੀ ਤਰ੍ਹਾਂ ਮੁਸ਼ਤੈਦੀ ਦੇ ਨਾਲ ਲੋਕਾਂ ਦੀ ਰੱਖਿਆ ਵਾਸਤੇ ਬਹੁਤ ਅਹਿਮ ਸਟੈਪ ਚੱਕੇ ਜਾ ਰਹੇ ਨੇ। ਲੋਕਾਂ ਨੂੰ ਬਚਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਵੀ ਕੀਤੇ ਜਾ ਰਹੇ ਨੇ। ਪਿੰਜਰੇ ਇਸਤੇਮਾਲ ਕੀਤੇ ਜਾ ਰਹੇ ਨੇ, ਜਾਲ, ਨੈਟ ਇਸਤੇਮਾਲ ਕੀਤੇ ਜਾ ਰਹੇ ਨੇ, ਹੋਰ ਵੀ ਜਿਸ ਤਰ੍ਹਾਂ ਦੀ ਉਹਨਾਂ ਨੂੰ ਮਤਲਬ ਗਨ ਦੀ ਲੋੜ ਹੁੰਦੀ ਹੈ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਲੋਕ ਜਿਹੜੇ ਹੈ ਇਸ ਤੇਂਦੂਏ ਦਾ ਸ਼ਿਕਾਰ ਹੋਣ ਤੋਂ ਬਚ ਜਾਣ। ਸੋ ਅੱਜ ਵੀ ਅਖਬਾਰ ਦੇ ਵਿੱਚ ਆਇਆ ਹੈ। ਕਿਤੇ ਨਾ ਕਿਤੇ ਇਸ ਖਬਰ ਨੂੰ ਕਰਨ ਦਾ ਮਤਲਬ ਇਹੀ ਹੈ ਕਿ ਡਕਾਲੇ ਏਰੀਏ ਦੇ ਜਿਹੜੇ ਵਾਸੀ ਨੇ ਉਹ ਬੱਚਿਆਂ ਨੂੰ ਸਕੂਲ ਭੇਜਣ ਤੋਂ ਪਹਿਲਾਂ ਇਹ ਕਨਫਰਮ ਕਰ ਲੈਣ ਕਿ ਇਹ ਏਰੀਆ ਸੁਰੱਖਿਅਤ ਹੈ ਜਾਂ ਨਹੀਂ ਹੈ। ਔਰ ਕਿਤੇ ਨਾ ਕਿਤੇ ਸਕੂਲ ਦੇ ਅਧਿਆਪਕਾਂ ਨੂੰ ਵੀ ਇਹ ਇਹ ਮਤਲਬ ਇਸ ਤਰ੍ਹਾਂ ਦੀ ਪਰਿਸਥਿਤੀ, ਇਸ ਤਰ੍ਹਾਂ ਦੀਆਂ ਸਥਿਤੀਆਂ ਦੇਖਦਿਆਂ ਹੋਇਆਂ ਕੁਛ ਨਾ ਕੁਛ ਅਜਿਹੇ ਕਦਮ ਚੱਕਣੇ ਚਾਹੀਦੇ ਜਿਹਦੇ ਨਾਲ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਔਰ ਟੀਚਰਸ ਨੂੰ, ਕਿਸੇ ਨੂੰ ਵੀ ਕਿਸੇ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ। ਇਸ ਨਿਊਜ਼ ਨੂੰ ਕਰਨ ਦਾ ਮੇਨ ਮਕਸਦ ਇਹੀ ਹੈ। ਹੁਣ ਜੰਗਲੀ ਅ, ਜੀਵ ਵਿਭਾਗ ਦੇ ਇੱਕ ਅਧਿਕਾਰੀ ਜਿਹੜੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇਸ ਤੇ ਕਾਬੂ ਪਾਉਣਗੇ, ਰਹੇਗੀ ਇਸ ਤੇ ਨਜ਼ਰ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।